ਤੁਸੀਂ ਬੇਫਿਕਰ ਰਹੋ ਜੀ, ਐਮਐਲਏ ਸਾਹਿਬ ਮੇਰੇ ਬਹੁਤ ਹੀ ਜ਼ਿਆਦਾ ਮਿ- ਵਧੀਆ ਮਿੱਤਰ ਨੇਗੇ। ਮੈਂ ਤੁਹਾਡਾ ਨਾ ਇਨਸਾਫ ਤੁਹਾਨੂੰ ਦਵਾ ਕੇ ਹਟੂੰਗਾ, ਠੀਕ ਹੈ ਜੀ? ਮੈਂ ਤੁਹਾਡੇ ਨਾਲ ਆਂਗਾ।
ਆ ਜਾਓ।
ਬਾਈ ਜੀ।
ਇੱਕ ਮਿੰਟ, ਇੱਥੇ ਰੁਕੋ ਜੀ, ਇੱਥੇ ਰੁਕੋ। ਹਾਂਜੀ, ਦੱਸੋ।
ਐਮਐਲਏ ਸਾਹਿਬ ਨੂੰ ਮਿਲਣਾ ਜੀ, ਮੇਰੇ ਬਹੁਤ ਹੀ ਖਾਸ ਮਿੱਤਰ ਨੇ ਜੀ।
ਉਹ ਸੋਡੇ ਸਿਰ ਤੇ ਹੀ ਬਣਿਆ ਜੀ ਐਮਐਲਏ ਤਾਂ, ਜੇ ਤੁਸੀਂ ਨਾ ਹੁੰਦੇ ਅਸੀਂ ਐਮਐਲਏ ਕਿੱਥੇ ਬਣ ਜਾਂਦੇ? ਉਹ ਨਾਲੇ ਜੇ ਸੋਡੇ ਕੰਮ ਨਹੀਂ ਕਰਾਂਗੇ, ਹੋਰ ਕਰਾਂਗੇ ਕਿਹਦੇ? ਉਹ ਹਾਂ ਜੀ ਹਾਂ, ਵਧਾਈਆਂ ਜੀ ਵਧਾਈਆਂ, ਕੜਾਈਤੂ ਲੈਸਣ ਜੀ।
ਹਾਂ, ਕੀ ਨਾਮ ਆ ਤੇਰਾ? ਕੀ ਕੰਮ ਆ ਤੈਨੂੰ ਸਾਹਿਬ ਤੱਕ?
ਉਹ ਤਾਂ ਹੀ ਸਾਨੂੰ ਸਾਹਿਬ ਤੱਕ ਜ਼ਰੂਰੀ ਕੰਮ ਹੈ ਜੀ। ਬਾਕੀ ਐਮਐਲਏ ਸਾਹਿਬ ਨੇ ਨਾ ਜਿਹੜੇ ਮੇਰੇ ਜਿਗਰੀ ਦੋਸਤ ਨੇਗੇ, ਉਹਨਾਂ ਨੂੰ ਕਹਿ ਦਿਓ ਵੀ ਪੰਮਾ ਆਇਆਗਾ।
ਇੱਕ ਮਿੰਟ ਰੁਕੋ। ਹੈਲੋ ਸਾਹਿਬ ਜੀ, ਆ ਪੰਮਾ ਨਾਂ ਦਾ ਬੰਦਾ ਆਇਆ ਜੀ ਕੋਈ, ਆਉਣ ਲਈ ਕਹਿ ਰਿਹਾ ਜੀ। ਆਉਣ ਦਿਓ ਜੀ। ਚਲੋ ਜਾਓ।
ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ।
ਉਹ ਆ ਵੀ ਆ ਪੰਮੇ, ਕਿਵੇਂ ਐ? ਕੀ ਹਾਲ ਆ ਸ਼ਹਿਰ ਦਾ?
ਸ਼ਹਿਰ ਦਾ ਤਾਂ ਹਾਲ ਬਹੁਤ ਬੁਰਾ ਹੈ ਜੀ, ਕੀ ਦੱਸਾਂ ਤੁਹਾਨੂੰ। ਆ ਬੈਠੋ ਜੀ ਤੁਸੀਂ।
ਉਹ ਪੰਮਿਆ, ਇਹੋ ਜਿਹਾ ਕੀ ਹੋ ਗਿਆ ਸ਼ਹਿਰ 'ਚ? ਨਾਲੇ ਇਹ ਕੌਣ ਨੇ?
ਜੀ ਇਹ ਤਾਂ ਉਹ ਬੇਵਸ ਤੇ ਲਾਚਾਰ ਮਾਂ ਹੈਗੀ, ਜਿਹੜਾ ਗਵਾਂਢੀ ਨੇ ਤੇਰਾਂ ਸਾਲ ਦੀ ਬੱਚੀ ਨਾਲ ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ।
ਉਹ ਠੀਕ ਐ, ਉਹ ਤੂੰ ਬੇਫਿਕਰ ਰਹਿ ਪੰਮਿਆ, ਪੰਜਾਬ ਦੀ ਜਿੰਨੀ ਵੀ ਪੁਲਿਸ ਐ ਦੋਸ਼ੀ ਦੇ ਖਿਲਾਫ ਕਾਰਵਾਈ ਕਰ ਰਹੀ ਐ।
ਐਮਐਲਏ ਸਾਹਿਬ ਜੀ, ਹੈਗੇ ਤਾਂ ਤੁਸੀਂ ਮੇਰੇ ਯਾਰ ਹੋ, ਪਰ ਤੁਸੀਂ ਮੈਨੂੰ ਆਪਦੇ ਦਿਲ ਤੇ ਹੱਥ ਧਰ ਕੇ ਦੱਸੋ ਵੀ ਤੁਸੀਂ ਮੇਰੀ ਧੀ ਨੂੰ ਕੀ ਮੰਨਦੇ ਹੋ?
ਉਹ ਬਾਜ਼ਾਰ ਤਾਈਆਂ ਕੀ ਪਾਉਣਾ ਹੈ? ਤੇਰੀ ਧੀ ਨੂੰ ਮੈਂ ਆਪਣੀ ਧੀ ਮੰਨਦਾ।
ਉਹ ਜਿਗਰੀਆ ਯਾਰਾ, ਜੇ ਇਹੋ ਹੀ ਹਾਲ ਮੇਰੀ ਧੀ ਦਾ ਹੋਇਆ ਹੁੰਦਾ ਫੇਰ?
ਬਸ ਚੁੱਪ ਕਰੋ ਪੰਮਿਆ, ਬਲਾਤਕਾਰ ਤਾਂ ਦੂਰ ਦੀ ਗੱਲ ਐ, ਜੇ ਤੇਰੀ ਧੀ ਵੱਲ ਕੋਈ ਅੱਖ ਚੱਕ ਕੇ ਵੀ ਦੇਖੂ, ਉਹਦੀਆਂ ਅੱਖਾਂ ਕੱਢ ਕੇ ਫਾਂਸੀ ਤੇ ਲਮਕਾ ਦੂੰ, ਕਿਉਂਕਿ ਮੇਰਾ ਖੂਨ ਖੌਲਦਾ ਹੈ।
ਇਹ ਖੂਨ ਫਿਰ ਉਦੋਂ ਕਿਉਂ ਨਹੀਂ ਖੌਲਦਾ ਐਮਐਲਏ ਸਾਹਿਬ, ਜਦ ਹੋਰ ਕਿਸੇ ਵੀ ਬੱਚੇ ਨਾਲ ਗਲਤ ਕੰਮ ਹੁੰਦਾ ਹੈ? ਐਮਐਲਏ ਸਾਹਿਬ, ਕਦੇ ਸੋਚਿਆ ਤੁਸੀਂ ਜਦ ਪੰਜਾਬ 'ਚ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇਗੀਆਂ, ਹੋਰ ਮਾਪਿਓ ਦੇ ਉੱਤੇ ਕੀ ਅਸਰ ਪੈਂਦਾ ਹੈ? ਕਈ ਤਾਂ ਇਹੋ ਜਿਹੇ ਮਾਪਿਓ ਵੀ ਨੇਗੇ ਜਿਹੜੇ ਆਪਣੇ ਬੱਚਿਆਂ ਨੂੰ, ਆਪਣੀਆਂ ਕੁੜੀਆਂ ਨੂੰ, ਆਪਣੀਆਂ ਧੀਆਂ ਨੂੰ ਪੜ੍ਹਾ ਲਿਖਿਆ ਵੀ ਨਹੀਂ ਸਕਦੇ, ਸ਼ਹਿਰ 'ਚ ਜਾਣ ਤੋਂ ਡਰਦੇ ਨੇਗੇ ਵੀ ਕਿਤੇ ਸਾਡੀ ਕੁੜੀ ਨਾਲ ਕੋਈ ਗਲਤ ਕੰਮ ਨਾ ਹੋ ਜੇ, ਸਿਰਫ ਤੁਹਾਡੀਆਂ ਨਲਾਇਕੀਆਂ ਕਰਕੇ। ਜੇ ਮੇਰੀ ਗੱਲ ਮੰਨ ਕੇ ਨਾ ਤੁਸੀਂ ਇੱਕ ਵੀ ਬਲਾਤਕਾਰੀ ਨੂੰ ਸਜ਼ਾ ਦੇਤੀ ਤਾਂ ਪੰਜਾਬ 'ਚ ਇਹ ਆਏ ਦਿਨ ਬਲਾਤਕਾਰ ਨਾ ਲੋਕਾਂ ਨੂੰ ਦੇਖਣੇ ਪੈਣ। ਨਾਲੇ ਨਾ ਕਦੇ ਸਰਦਾਰਾਂ ਦਾ ਨਾਂ ਹੁੰਦਾ ਸੀ ਇੱਜ਼ਤਾਂ ਬਚਾਉਣ 'ਚ, ਅੱਜ ਇੱਕ ਘਟੀਆ ਕਿਸਮ ਦੇ ਬੰਦੇ ਨੇ ਨਾ ਪੰਜਾਬੀਆਂ ਨੂੰ ਤੇ ਸਰਦਾਰਾਂ ਦਾ ਨਾਮ ਰੋਲ ਕੇ ਰੱਖਤਾ।
ਉਹ ਹਾਂ, ਇੱਕ ਮਿੰਟ ਰੁਕ, ਮੈਂ ਇਹਨਾਂ ਨੂੰ ਵੀ ਪੁੱਛਣਾ, ਤੂੰ ਕੱਲੀ ਬੋਲੀ ਜਾਂਦਾ। ਹਾਂ ਭੈਣੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ ਮੈਂ ਤਾਂ ਐਂ ਚਾਹੁੰਦੀ ਆ, ਇਹੋ ਜਿਹੇ ਦਰਿੰਦੇ ਪਾਪੀ ਨੂੰ ਫਾਂਸੀ ਸਜ਼ਾ ਦਿਓ। ਜੇ ਨਹੀਂ ਤੁਸੀਂ ਫਾਂਸੀ ਦੀ ਸਜ਼ਾ ਦੇ ਸਕਦੇ ਤਾਂ ਸਾਨੂੰ ਚੁਰਾਹੇ 'ਚ ਖੜਾ ਕੇ ਗੋਲੀ ਮਾਰ ਦਿਓ, ਅਸੀਂ ਵੀ ਮਰਿਆਂ ਬਰਾਬਰ ਹੀ ਆ ਜੀ।
ਲਓ ਐਮਐਲਏ ਸਾਹਿਬ, ਸੁਣ ਲਿਆ? ਅੱਜ ਮੈਂ ਤੁਹਾਡੇ ਨਾਲ ਇੱਕ ਪਾਸਾ ਕਰਕੇ ਜਾਊਂਗਾ। ਜੇ ਤਾਂ ਤੁਸੀਂ ਨੇ ਬਲਾਤਕਾਰੀ ਨੂੰ ਫਾਂਸੀ ਦੀ ਸਜ਼ਾ ਦਵਾਤੀ, ਫਿਰ ਤਾਂ ਮੈਂ ਸਮਝੂੰਗਾ ਵੀ ਯਾਰ ਨੇ ਯਾਰੀ ਪੁਗਾਤੀ। ਆਜੋ ਜੀ, ਸਤਿ ਸ਼੍ਰੀ ਅਕਾਲ।
ਉਹ ਗੱਲ ਸੁਣ ਪੰਮਿਆ, ਹੈਗਾ ਤਾਂ ਤੂੰ ਮੇਰਾ ਜਿਗਰੀ ਯਾਰ ਆ, ਪਰ ਜੇ ਮੈਂ ਫਾਂਸੀ ਸਜ਼ਾ ਨਾ ਦਵਾ ਸਕਿਆ ਫੇਰ?
ਹੂੰ ਫਿਰ ਮੈਂ ਸਮਝੂੰਗਾ ਵੀ ਵੱਡੇ ਬੰਦੇ ਨਾਲ ਯਾਰੀ ਤਾਂ ਹੈਗੀ ਸੀ, ਪਰ ਤੂਤ ਦੇ ਮੋਛੇ ਵਰਗੀ ਨਹੀਂ ਸੀ।
ਬਾਈ ਜੀ, ਜਿਹੜੇ ਵੀ ਚਾਹੁੰਦੇ ਨੇਗੇ ਵੀ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਵੇ, ਉਹ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਵੀ ਦੱਸਣਾ ਤੁਹਾਡੀ ਕੀ ਰਹੇਗੀ। ਬਾਕੀ ਵੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।